ਤੇ ਇੱਕ ਬੜੀ ਇੰਟਰਸਟਿੰਗ ਸਟੋਰੀ ਆਉਂਦੀ ਹੈ ਕਿ ਜਦੋਂ ਸਿਮਰਨਜੀਤ ਸਿੰਘ ਮਾਨ ਗੋਲਡਨ ਟੈਂਪਲ 'ਚ ਮੱਥਾ ਟੇਕਣ ਜਾਂਦੇ ਆ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ। ਤੇ ਅਰੈਸਟ ਦੇ ਵਿੱਚ ਬਹੁਤ ਕੁਝ ਚੀਜ਼ਾਂ ਨੇ ਜਿਹੜੀਆਂ ਅੱਜ ਮੈਂ ਕੁਝ ਦੱਸਾਂਗਾ ਵੀ, ਜਿਹੜੀਆਂ ਅੱਜ ਤੱਕ ਮੈਂ ਨਹੀਂ ਦੱਸੀਆਂ, ਉਹ ਵੀ ਮੈਂ ਦੱਸਾਂਗਾ। ਤੇ ਇਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਤੇ ਮੈਂ ਕੁਦਰਤੀ, ਮੈਨੂੰ ਭੇਜ ਦਿੱਤਾ ਇਹਨਾਂ ਨੇ, ਮੈਂ ਅੰਦਰ ਗੋਲਡਨ ਟੈਂਪਲ 'ਚ ਨਹੀਂ ਗਿਆ। ਮੈਨੂੰ ਕਹਿੰਦੇ ਜੀ ਉਹ DIG ਆਪਣਾ ਭੁੱਲਰ ਸਾਹਿਬ ਕੋਲੇ ਜਾਓ ਤੁਸੀਂ, ਗੁਰਇਕਬਾਲ ਕੋਲੇ, ਤੇ ਆਹ ਮੁੰਡੇ ਕੋਈ ਇੱਕ ਦੋ ਕੇਸ ਸੀਗੇ, ਇਹਨਾਂ ਦਾ ਮਸਲੇ ਹੱਲ ਕਰਾ ਕੇ ਆਓ। ਤੇ ਮੈਂ ਗੁਰਇਕਬਾਲ ਨੂੰ ਮਿਲਣ ਚਲਾ ਜਾਂਦਾ ਤੇ ਜਦੋਂ ਮੈਂ ਉੱਥੇ ਬੈਠਾ ਹੁੰਦਾ ਗੁਰਇਕਬਾਲ ਦੇ ਕੋਲ, ਤੇ ਮੈਨੂੰ ਟੈਲੀਫੋਨ ਆ ਜਾਂਦਾ ਮਨਿੰਦਰਜੀਤ ਗੁਗਰੀ ਦਾ, ਮਾਨ ਦਾ ਸੈਕਟਰੀ ਜਿਹੜਾ, ਕਹਿੰਦਾ ਜੀ ਸਾਰਿਆਂ ਨੂੰ ਅਰੈਸਟ ਕਰ ਲਿਆ ਤੇ ਗੱਡੀਆਂ ਵੀ ਅਰੈਸਟ ਕਰ ਲਈਆਂ, ਡਰਾਈਵਰ ਵੀ ਅਰੈਸਟ ਕਰ ਲਏ ਤੇ ਗਨਮੈਨ ਵੀ ਅਰੈਸਟ ਕਰ ਲਏ ਤੇ ਸਾਰਿਆਂ ਨੂੰ ਅਰੈਸਟ ਕਰਕੇ ਕੋਤਵਾਲੀ ਲੈ ਕੇ ਆ ਗਏ ਨੇ ਤੇ ਕੈਪਟਨ ਸਾਹਿਬ ਪਤਾ ਕਰੋ ਗੱਲ ਕੀ ਹੈ। ਤੇ ਮੈਂ ਗੁਰਇਕਬਾਲ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਕੀ ਗੱਲ, ਤੁਸੀਂ ਸਾਡੇ ਬੰਦੇ ਅਰੈਸਟ ਕਰ ਲਏ? ਕਹਿੰਦਾ ਜੀ ਕੁਛ ਨਾ ਪੁੱਛੋ, ਸਾਡੇ ਵੱਸ ਦੀ ਕੋਈ ਗੱਲ ਨਹੀਂ ਹੈਗੀ, ਇਹ ਜੋ ਹੁਕਮ ਹੈ ਸਾਰੇ ਉੱਤੋਂ ਹੀ ਆਏ। ਤੋ ਚਲੋ ਅਸੀਂ ਆਏ ਤੇ ਮਾਨ ਦੀਆਂ ਗੱਡੀਆਂ ਗੁੱਡੀਆਂ ਜਿਹੜੀਆਂ ਸੀ ਉਹ ਖੜ੍ਹੀਆਂ ਸੀ ਤੇ ਮਾਨ ਦੀ ਗੱਡੀ ਦੇ ਵਿੱਚ AK47 ਪਈ ਸੀ, ਜਿਪਸੀ ਦੇ ਵਿੱਚ, ਸੀਟ ਬੈਕ ਦੇ ਵਿੱਚ ਸੀਟ ਦੇ ਥੱਲੇ ਪਈ ਸੀ। ਅਜੇ ਕਿ ਕੋਈ ਗੱਡੀਆਂ ਤੇ ਤਲਾਸ਼ੀ ਨਹੀਂ ਸੀ ਕੀਤੀ ਕਿਸੇ ਨੇ। ਤੇ ਉਹ ਕਹਿੰਦਾ ਜੇ ਤਲਾਸ਼ੀ ਹੋ ਗਈ ਤੇ ਆਪਾਂ ਤਾਂ ਮਾਰੇ ਗਏ, ਇਹ ਵਿੱਚੋਂ ਤਾਂ AK47 ਨਿਕਲ ਆਣੀ ਹੈ। ਤੇ ਮੈਂ ਫਿਰ ਗੁਰਇਕਬਾਲ ਭੁੱਲਰ ਕੋਲੇ ਗਿਆ, ਮੈਂ ਕਿਹਾ ਸਰ ਗੱਲ ਸੁਣੋ ਕਿ ਤੁਸੀਂ ਚਲੋ ਬੰਦੇ ਫੜ ਲਏ ਅੰਦਰ ਜਿਹੜੇ ਗਏ, ਮੈਂ ਕਿਹਾ ਨਾ ਸਾਡੀਆਂ ਗੱਡੀਆਂ ਅੰਦਰ ਗਈਆਂ, ਨਾ ਸਾਡੇ ਡਰਾਈਵਰ ਅੰਦਰ ਗਏ, ਉਹ ਕਿਉਂ ਫੜ ਲਏ ਫਿਰ? ਉਹਨਾਂ ਦਾ ਤਾਂ ਕੋਈ ਕਸੂਰ ਨਹੀਂ। ਮੈਂ ਡਰਾਈਵਰਾਂ ਨੇ ਵਿਚਾਰਿਆਂ ਨੇ ਗੱਡੀਆਂ ਚਲਾਉਣੀਆਂ ਤੇ ਗੱਡੀਆਂ ਦਾ ਕੋਈ ਕਸੂਰ ਹੈ ਨਹੀਂ, ਗੱਡੀਆਂ ਅੰਦਰ ਹੀ ਨਹੀਂ ਗਈਆਂ। ਤੇ ਉਹਨੇ SP city ਨੂੰ ਟੈਲੀਫੋਨ ਕੀਤਾ, ਸਿੱਧੂ ਸਾਹਿਬ ਨੂੰ, ਕਹਿੰਦਾ ਬਈ ਇਹ ਡਰਾਈਵਰ ਫੜ ਲਏ। ਕਹਿੰਦਾ ਡਰਾਈਵਰ ਤਾਂ ਨਹੀਂ ਅੰਦਰ? ਕਹਿੰਦਾ ਨਹੀਂ ਡਰਾਈਵਰ ਤੇ। ਕਹਿੰਦਾ ਫਿਰ ਐਂ ਕਰੋ, ਕੈਪਟਨ ਸਾਹਿਬ ਆ ਰਹੇ ਨੇ, ਉਹਨੂੰ ਗੱਡੀਆਂ ਤੇ ਡਰਾਈਵਰ ਇਹਨਾਂ ਦੇ ਹਵਾਲੇ ਕਰ ਦਿਓ। ਤੇ ਮੈਂ ਵਾਪਸ ਆਇਆ ਤੇ ਮੋਂਗਾ DSP ਕੋਲੇ ਮਾਨ ਸਾਹਿਬ ਬੈਠੇ ਸੀ ਤੇ ਮੈਂ ਕਿਹਾ ਮੋਂਗਾ ਸਾਹਿਬ ਲਿਆਓ ਆਪਣਾ, ਮਾਨ ਸਾਹਿਬ ਨੂੰ ਮੈਂ ਕਿਹਾ ਜੀ ਇਹ ਗੱਡੀਆਂ ਤਾਂ ਮੈਂ ਲੈ ਚੱਲਿਆ। ਤੇ ਉਹਨੂੰ ਥੋੜ੍ਹਾ ਜਿਹਾ ਸੁੱਖ ਹੀ ਸਾਹ ਆਇਆ ਵੀ ਚਲੋ ਮੇਨ ਮੁੱਦਾ ਤਾਂ ਨਿਕਲਿਆ ਵੀ ਗੱਡੀਆਂ ਮੈਂ ਲੈ ਚੱਲਿਆ, ਡਰਾਈਵਰ ਮੈਂ ਲੈ ਚੱਲਿਆ। ਤੇ ਮਾਨ ਸਾਹਿਬ ਉਹਨੂੰ ਮੋਂਗੇ ਨੂੰ ਕਹਿੰਦੇ, ਯਾਰ ਮੋਂਗਾ ਸਾਹਿਬ ਕੋਈ ਚਾਹ ਚੂਹ ਦੁੱਧ ਦੱਧ ਪਿਲਾਓ, ਤੁਹਾਡੇ ਦਫ਼ਤਰ ਚ ਆਏ, ਕਿਉਂਕਿ ਉਹ ਸਬਆਰਡੀਨੇਟ ਰਿਹਾ ਸੀ ਮੋਂਗਾ ਮਾਨ ਦਾ, ASI ਹੁੰਦਾ ਸੀ ਮਾਨ ਸਾਹਿਬ ਕੋਲੇ। ਤੇ ਉਹ ਕਹਿੰਦਾ ਹੁਣੇ ਲਿਆਓ। ਉਹਨੇ ਘੰਟੀਆਂ ਘੁੰਟੀਆਂ ਮਾਰੀਆਂ, ਕੋਈ ਨਹੀਂ ਆਇਆ ਤੇ ਆਪ ਹੀ ਉੱਠ ਕੇ ਚਲਾ ਗਿਆ। ਤੇ ਮਾਨ ਨੇ ਨਾ ਮੈਨੂੰ 38 ਬੋਰ ਦਾ ਨਜਾਇਜ਼ ਰਿਵਾਲਵਰ ਇੱਥੇ ਟੰਗਿਆ ਸੀ, ਕੱਢ ਕੇ ਮੇਰੇ ਹਵਾਲੇ ਕੀਤਾ, ਕਹਿੰਦਾ ਇਹ ਵੀ ਲੈ ਜਾ, ਇਹ ਵੀ ਲੈ ਜਾ। ਤੇ ਮੈਂ ਵੀ ਕੁੜਤਾ ਪਜਾਮਾ ਪਾਇਆ ਸੀ, ਮੈਂ ਉਹ ਆਪਦੇ ਸੁੱਡੇ 'ਚ ਦੇ ਲਿਆ 38 ਬੋਰ ਦਾ ਰਿਵਾਲਵਰ। ਮੈਂ ਕਿਹਾ ਕੋਈ ਨਹੀਂ, ਮੈਂ ਲੈ ਜਾਂਦਾ। ਤੇ ਉਸ ਤੋਂ ਬਾਅਦ ਉਹ ਚਰਨ ਸਿੰਘ ਹੋਰੀਂ ਬੈਠੇ ਸੀ, ਉਹਨਾਂ ਨੇ ਆਪਦੇ ਤੇ ਉਹ DSP ਫਟਾਫਟ 32 ਬੋਰ ਦੇ ਕੱਢ ਕੇ ਅੱਗੇ ਰੱਖ ਤੇ। ਉਹ ਮੈਂ ਕਿਹਾ ਤੁਹਾਡੇ ਲਾਇਸੈਂਸ ਵੈਪਨ ਨੇ, ਮੈਂ ਲੈ ਜਾਊਂਗਾ, ਚੁੱਪ ਕਰਕੇ ਟਿਕ ਜਾਓ, ਮੈਂ ਚਾਰ ਪੰਜ ਥੋੜ੍ਹੀ ਹੁਣ ਫੜ ਕੇ ਬਾਹਰ ਲਿਜਾ ਸਕਦਾ, ਚੋਰੀ ਲਿਜਾਣਾ ਇੱਕ। ਮੈਂ ਬਾਹਰ ਗਿਆ ਤੇ ਮੈਂ ਆਪਣੀ ਜਿਪਸੀ 'ਚ ਰਿਵਾਲਵਰ ਰੱਖ ਕੇ ਵਾਪਸ ਆ ਗਿਆ। ਤੇ ਆਂਦਿਆਂ ਨੂੰ ਮੋਂਗਾ ਆ ਗਿਆ। ਮੈਂ ਕਿਹਾ ਮੋਂਗਾ ਸਾਹਿਬ, ਮੈਂ ਕਿਹਾ ਲਾਇਸੈਂਸ ਵੈਪਨ ਨੇ, ਤੁਸੀਂ ਚੈੱਕ ਕਰ ਲਓ ਤੇ ਵੈਪਨ ਤੇ ਲਾਇਸੈਂਸ ਅਸੀਂ ਲੈ ਜਾਂਦੇ ਹਾਂ, ਬਾਅਦ ਨਾ ਪੁਲਿਸ ਛਡਾਉਣੇ ਬੜੇ ਔਖੇ ਹੋ ਜਾਂਦੇ। ਮੈਂ ਕਿਹਾ ਕੋਰਟਾਂ 'ਚ ਜਾਓ, ਧੱਕੇ ਖਾਓ, ਇਹ ਹਾਂ ਜੀ, ਕਹਿੰਦਾ ਲੈ ਜਾਓ, ਲੈ ਜਾਓ। ਮੈਂ ਕਿਹਾ ਲਿਆਓ ਜੀ, ਤੁਸੀਂ ਵੀ ਦੇ ਦਿਓ। ਤੇ ਮੈਂ ਇਹਨਾਂ ਦੇ ਸਾਰੇ ਉੱਥੋਂ ਵੈਪਨ ਕੱਢੇ। ਲੇਕਿਨ ਕੀ ਹੋਇਆ ਕਿ KPS Gill ਨੇ NSA ਲਾਤਾ NSA ਲਾ ਕੇ ਇਹਨਾਂ ਨੂੰ ਜੇਲ੍ਹ 'ਚ ਭੇਜਤਾ ਤੇ VP Singh ਦਾ ਟ੍ਰਾਇਲ ਆਫ ਸਟਰੈਂਥ ਆ ਗਿਆ। ਮਾਨ ਨੇ ਮੈਨੂੰ ਚਿੱਠੀ ਲਿਖ ਕੇ ਭੇਜੀ ਕਿ ਮੈਨੂੰ NSA ਲਾਤਾ ਤੇ ਮੈਨੂੰ NSA ਤੋਂ ਵੀ ਬਚਾਓ ਤੇ VP Singh ਦਾ ਵਿਪ ਜਾ ਕੇ ਜਾਰੀ ਕਰੋ ਆਪਣੇ ਐਮਪੀਆਂ ਨੂੰ, ਆਪਾਂ VP Singh ਦੀ ਸਪੋਰਟ ਕਰਨੀ ਹੈ। ਮੈਂ ਉਹ ਵਿਪ ਜਿਹਾ ਲੈ ਕੇ ਆਪਾਂ, ਮੈਂ ਤੇ ਪਰਮਿੰਦਰ ਪਿੰਕੀ MLA ਜਿਹੜੇ ਆਪਣੇ ਨੇ ਉੱਥੋਂ, ਅਸੀਂ ਸਾਰੇ, ਡਾਕਟਰ ਗਰੇਵਾਲ ਸੀ, ਰਣਜੀਤ ਸਿੰਘ ਗਰੇਵਾਲ, ਜਿਨ੍ਹਾਂ ਨੇ ਭਾਈ ਅਮਰੀਕ ਸਿੰਘ ਦਾ ਪੋਸਟਮਾਰਟਮ ਕੀਤਾ, ਉਹ ਵੀ ਮੇਰੇ ਨਾਲ ਸੀਗਾ। ਅਸੀਂ ਸਾਰੇ ਪੰਜਾਬ ਭਵਨ ਚਲੇ ਗਏ ਤੇ ਉੱਥੇ ਸਵੇਰੇ ਅਖਬਾਰ ਆਇਆ ਕਿ ਅਡਵਾਨੀ ਜਿਹੜਾ ਉਹ ਰਥ ਯਾਤਰਾ ਕਰ ਰਿਹਾ ਸੀ ਤੇ ਉਹਨੂੰ ਮੁਲਾਇਮ ਨੇ ਚੁੱਕ ਕੇ ਅੰਦਰ ਦੇ ਦਿੱਤਾ ਸੀ ਤੇ ਉਹਨੂੰ ਛੱਡ ਦਿੱਤਾ ਗਿਆ। President is pleased to release him, ਕਿਉਂਕਿ ਮੈਂਬਰ ਪਾਰਲੀਮੈਂਟ ਹੈ, ਉਹਨੇ ਮੈਂਬਰ ਪਾਰਲੀਮੈਂਟ ਹਿੱਸਾ ਲੈਣਾ ਟ੍ਰਾਇਲ ਆਫ ਸਟਰੈਂਥ 'ਚ। ਤੇ ਪਿੰਕੀ ਲਿਆ, ਕਹਿੰਦਾ ਇਹ ਆਪਣਾ ਵੀ ਦਾਅ ਲੱਗ ਸਕਦਾ। ਮੈਂ ਕਿਹਾ ਕਿਵੇਂ? ਕਹਿੰਦਾ ਆਪਾਂ ਵੀ ਪ੍ਰੈਜ਼ੀਡੈਂਟ ਆਫ ਇੰਡੀਆ ਕੋਲ ਜਾਈਏ ਵੀ ਅਸੀਂ, ਮਾਨ ਵੀ ਮੈਂਬਰ ਪਾਰਲੀਮੈਂਟ ਹੈ ਤੇ ਅਸੀਂ ਵੀ ਸਹੁੰ ਚੁੱਕ ਕੇ ਅਸੀਂ ਵੀ ਟ੍ਰਾਇਲ ਆਫ ਸਟਰੈਂਥ ਹਿੱਸਾ ਲੈਣਾ। ਤੇ ਮੈਂ ਕਿਹਾ ਗੱਲ ਤਾਂ ਠੀਕ ਹੈ। ਤੇ ਪਿੰਕੀ ਨੇ ਮੈਨੇਜ ਕੀਤੀ ਇੰਟਰਵਿਊ, ਟੈਲੀਫੋਨ ਕੀਤਾ ਮਿਸਟਰ ਗਾਂਧੀ ਸੈਕਟਰੀ, ਤੇ ਸਾਨੂੰ ਸ਼ਾਮ ਨੂੰ 7:30 ਵਜੇ ਦੀ ਅਪਾਇੰਟਮੈਂਟ ਮਿਲ ਗਈ। ਤੇ ਮੈਂ ਤੇ ਐਮਪੀਆਂ ਨੂੰ ਕਿਹਾ ਵੀ ਆਪਾਂ ਸਾਰਿਆਂ ਨੇ, ਕਹਿੰਦੇ ਕੌਣ ਕੌਣ ਆਏਗਾ? ਮੈਂ ਕਿਹਾ ਸਾਡੇ 7 MP ਆਉਣਗੇ ਤੇ ਅਸੀਂ 3 ਜਣੇ ਅਸੀਂ ਆਵਾਂਗੇ, 10 ਬੰਦੇ ਆਵਾਂਗੇ। ਜਦੋਂ ਐਮਪੀਆਂ ਨੂੰ ਕਿਹਾ ਵੀ ਆਪਾਂ ਮਾਨ ਨੂੰ ਛਡਾਉਣ ਜਾਣਾ, ਉਹ ਕਹਿੰਦੇ ਅਸੀਂ ਤਾਂ ਨਹੀਂ ਜਾਂਦੇ ਇਹਨੂੰ ਛਡਾਉਣ, ਅਸੀਂ ਨਹੀਂ ਜਾਣਾ। ਕੋਈ ਵੀ MP ਸਾਡੇ ਨਾਲ ਨਹੀਂ ਤੁਰਿਆ, ਨਾ ਬਾਪੂ ਮਲੋਆ ਤੁਰਿਆ, ਨਾ ਵਿਮਲ ਖਾਲਸਾ ਤੁਰੀ, ਨਾ ਧਿਆਨ ਸਿੰਘ ਮੰਡ ਸੋਨੇ ਤੁਰਿਆ, ਕੋਈ ਵੀ ਨਹੀਂ ਤੁਰਿਆ। ਕਹਿੰਦੇ ਅਸੀਂ ਜਾਣਾ ਹੀ ਨਹੀਂ ਮਾਨ ਨੂੰ ਛਡਾਉਣ। ਤੇ ਆਈ ਵਾਸ ਸ਼ੌਕ। ਤੇ ਅਸੀਂ ਤੇ ਤਿੰਨੇ ਚਾਰੇ ਨਾ, ਇੱਕ ਪਿੰਕੀ ਦਾ ਡਰਾਈਵਰ ਸੀ, ਉਹਨੂੰ ਨੀਲੀ ਪੱਗ ਦਿੱਤੀ ਉਹ, ਤੇ ਇੱਕ ਮੈਂ ਤੇ ਇੱਕ ਡਾਕਟਰ। ਡਾਕਟਰ ਨੇ ਨੂੰ ਪੱਗ ਬਣਾਈ, ਵਾਲ ਕੱਟੇ ਸੀ ਤੇ ਦਾੜ੍ਹੀ ਰੱਖੀ ਸੀ। ਮੈਂ ਡਾਕਟਰ ਤੂੰ ਵੀ ਪੱਗ ਬੰਨ੍ਹ, ਤੂੰ ਜਨਰਲ ਸੈਕਟਰੀ ਆ, ਮੈਂ ਜਨਰਲ ਸੈਕਟਰੀ ਜਨਰਲ ਆ, ਤੂੰ ਸੈਕਟਰੀ ਆ। ਪਿੰਕੀ ਨੂੰ ਵੀ ਅਹੁਦੇਦਾਰ ਬਣਾ ਤਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਤੇ ਅਸੀਂ ਚਾਰੇ ਅਹੁਦੇਦਾਰ ਬਣਾ ਕੇ ਤੇ ਅਸੀਂ ਉੱਥੇ ਚਲੇ ਗਏ ਪ੍ਰੈਜ਼ੀਡੈਂਟ ਹਾਊਸ। ਤੇ ਉਹ IB ਵਾਲੇ ਸਾਨੂੰ ਰਾਹ 'ਚ ਮਿਲੇ ਤੇ ਉਹ ਕਹਿੰਦੇ ਤੁਹਾਡੇ MP। ਮੈਂ ਕਿਹਾ MP they keeps on coming, ਐਮਪੀਆਂ ਨੇ ਆ ਕੇ ਲੜਨਾ ਹੀ ਹੈ, ਅਸੀਂ ਤਾਂ ਪਾਰਟੀ ਲੈਵਲ 'ਤੇ ਗੱਲ ਕਰਨੀ ਹੈ। ਕਹਿੰਦੇ ਆ ਜਾਓ ਫਿਰ ਅੰਦਰ ਆ ਜਾਓ। ਚਲੋ ਅਸੀਂ ਜਾ ਕੇ ਬੈਠੇ ਤੇ ਉੱਥੇ ਮੇਜਰ ਇੰਟਰਪ੍ਰੀਟਰ ਲਿਆ ਕੇ ਬਿਠਾ ਤਾ ਉਹਨੇ ਸਰਦਾਰ। ਮੈਂ ਕਿਹਾ I don't require any interpreter. ਕਹਿੰਦਾ ਅੱਛਾ ਤੁਸੀਂ ਇੰਗਲਿਸ਼ ਬੋਲ ਸਕਦੇ ਜੀ? ਮੈਂ ਕਿਹਾ ਹਾਂ ਜੀ ਬੋਲ ਸਕਦਾ ਮੈਂ। ਮੈਂ ਕਿਹਾ ਮੈਂ ਕਮਿਸ਼ਨਡ ਅਫਸਰ ਹਾਂ, ਮੈਂ ਉਹ ਥੱਲਿਓਂ ਨਹੀਂ ਆਇਆ, OR ਤੋਂ ਨਹੀਂ ਆਇਆ। ਕਹਿੰਦਾ ਠੀਕ ਹੈ ਜੀ। ਉਹਨਾਂ ਨੂੰ ਹਟਾ ਤਾ ਤੇ ਪ੍ਰੈਜ਼ੀਡੈਂਟ ਸਾਹਿਬ ਆਏ। ਤੋ I spoke to him for 10 minute ਦਾ ਸਾਡਾ ਟਾਈਮ ਸੀ। ਮੇਰੀ ਉਹਦੇ ਨਾਲ 22 ਮਿੰਟ ਗੱਲਬਾਤ ਹੋਈ ਪ੍ਰੈਜ਼ੀਡੈਂਟ ਆਫ ਇੰਡੀਆ ਨਾਲ। ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ Your Excellency, we have come to the highest office of the country to seek justice. If Mr. Advani can be released, who has burned the whole country with his Rath Yatra, why not Mr. Mann? He is an MP. He told me that he wants to come and take part in the strength of VP Singh. ਤੇ ਮੈਂ ਕਿਹਾ Mann has gone with his licensed weapon to his office complex, not to the Golden Temple. Where Calcutta goes to his office with 50 gunmen, where Tohra goes with 150 gunmen. What has Mr. Mann done? He's been placed under NSA. ਤੋ ਉਹ ਗੱਲਬਾਤ ਚੱਲਦੀ ਰਹੀ ਤੇ ਉਹ ਪ੍ਰੈਜ਼ੀਡੈਂਟ ਹਾਂ ਜੀ, ਹਾਂ ਜੀ, ਹਾਂ ਜੀ ਸੁਣਦਾ ਰਿਹਾ, ਸੁਣਦਾ ਰਿਹਾ। ਤੇ ਮੈਂ ਕਿਹਾ ਜੀ ਵੀ ਮੈਂ ਉਹਨੂੰ ਇਹ ਬਾਂਹ ਖੜਕਾਈ, ਥੋੜ੍ਹਾ ਡਰ ਗਿਆ, ਉਹਨੂੰ ਪਤਾ ਹੀ ਨਹੀਂ ਸੀ ਮੇਰੀ ਆਰਟੀਫਿਸ਼ੀਅਲ ਬਾਂਹ। ਖੜਕਾ ਹੋਇਆ ਤਾਂ ਮੈਂ ਕਿਹਾ, "I have shed 10 kg of my blood for this country and I lost my arm on China border. We are fighting for the right of our state and we are branded as terrorists. So we should not fight for the right of our states." ਤੋ ਮੈਂ ਕਿਹਾ, "Your Excellency, you come to the Golden Temple. I am inviting you to come to the Golden Temple. Millions of Sikhs will lift you on your shoulders. No security is required. You don't have to cordon the whole Amritsar ਤੇ ਉੱਤੇ ਪੁਲਿਸਾਂ ਚੜ੍ਹਾ ਦਿਓ, ਤੁਹਾਨੂੰ ਮੋਢਿਆਂ ਤੇ ਸਿੱਖ ਲੈ ਕੇ ਜਾਣਗੇ, ਇੰਨੀ ਪਿਆਰੀ ਕੌਮ ਹੈ।" ਤੋ ਮੈਂ ਕਿਹਾ, ਸਾਨੂੰ ਪਿਆਰ ਨਾਲ ਡੀਲ ਕਰੋ ਤੇ ਅਸੀਂ ਜਾਨ ਵੀ ਦਿੰਦੇ ਹਾਂ, ਤੇ ਜੇ ਤੁਸੀਂ ਸਾਨੂੰ ਡੰਡਾ ਮਾਰੋਗੇ ਤੇ ਅਸੀਂ ਕਿਰਪਾਨ ਵੀ ਚੁੱਕਦੇ ਹਾਂ। ਤੇ ਉਹ ਹੱਸਣ ਲੱਗ ਪਿਆ ਤੇ ਕਹਿੰਦਾ, "Thank you, Captain Sidhu." ਮੈਂ ਕਿਹਾ, "Your Excellency, I have been talking, you have been listening. What I'm taking from you, you must tell me ਕਿ ਮੈਂ ਲੈ ਕੇ ਕੀ ਜਾ ਰਿਹਾ ਤੁਹਾਡੇ ਤੋਂ।" ਮੈਂ ਝੋਲੀ ਅੱਡ ਦਿੱਤੀ, ਕੁੜਤਾ ਪਜਾਮਾ ਪਾਇਆ ਸੀ, ਮੈਂ ਅੱਡੀ ਝੋਲੀ ਕਰਤੀ, ਮੈਂ ਦੱਸੋ ਪਾਓ ਇੱਥੇ ਕੀ ਪਾ ਰਹੇ ਜੇ। ਹੱਸਣ ਲੱਗ ਪਿਆ। ਗਾਂਧੀ ਕਹਿੰਦਾ, "Come to my office first." Rajiv Gandhi wait ਕਰ ਰਹੇ ਸੀ, 10 ਮਿੰਟ ਓਵਰ ਹੋ ਚੁੱਕੇ ਸੀ। ਤੇ ਪਹਿਲਾਂ ਉਹਨੇ ਜਾ ਕੇ ਮਾਨ ਦਾ ਰਿਲੀਜ਼ ਆਰਡਰ ਟਾਈਪ ਕੀਤਾ। ਇਸ ਤੋਂ ਪਹਿਲਾਂ ਕਿ ਅਸੀਂ ਪੰਜਾਬ ਭਵਨ 'ਚ ਪਹੁੰਚੀਏ, ਸਾਨੂੰ ਟੈਲੀਫੋਨ ਤੇ ਲੱਭਿਆ ਜਾ ਰਿਹਾ ਸੀ। ਕਹਿੰਦੇ ਪ੍ਰੈਜ਼ੀਡੈਂਟ ਹਾਊਸ ਤੋਂ ਤੁਹਾਨੂੰ ਟੈਲੀਫੋਨ ਆਇਆ। ਅਸੀਂ ਵਾਪਸ ਟੈਲੀਫੋਨ ਕੀਤਾ, ਕਹਿੰਦੇ "Mann is released." ਰਾਹ 'ਚ ਮੈਨੂੰ IB ਵਾਲੇ ਜਿਹੜੇ ਛੱਡਣ ਆਏ ਨਾ, ਕਹਿੰਦਾ, "ਕੈਪਟਨ ਸਿੱਧੂ, ਐਕਸੀਲੈਂਟ ਜੌਬ। ਅੱਜ ਤੂੰ," ਕਹਿੰਦਾ, "ਕਿਸੇ ਦੀ ਫਾਂਸੀ ਵੀ ਤੁੜਵਾਉਣੀ ਹੁੰਦੀ, ਤੁੜਵਾ ਕੇ ਜਾ ਸਕਦਾ।" ਕਹਿੰਦਾ, "You have spoken so well, you have put your case across such a dignified manner. President is so pleased, you could make it from his face." ਤੇ ਕਹਿੰਦਾ, ਮਾਨ ਨੂੰ ਤਾਂ ਕੀ ਛਡਾਉਣਾ, ਫਾਂਸੀ ਵਾਲੇ ਨੂੰ ਛਡਾ ਕੇ ਲਿਜਾ ਸਕਦੇ ਤੁਸੀਂ। ਤੇ ਮਾਨ ਦੇ ਰਿਲੀਜ਼ ਆਰਡਰ ਆ ਗਏ ਜੀ, ਅਸੀਂ ਮਾਨ ਨੂੰ ਲੈ ਆਂਦਾ। ਤੇ ਮਾਨ ਕਹਿੰਦਾ, ਤੂੰ ਪ੍ਰੈਜ਼ੀਡੈਂਟ ਆਫ ਇੰਡੀਆ ਕੋਲੇ ਕਿਵੇਂ ਪਹੁੰਚ ਗਿਆ? ਤੂੰ ਤਾਂ IB ਦਾ ਬੰਦਾ ਹੈ। ਮੈਂ ਕਿਹਾ, ਚੰਗਾ ਜੀ, thank you very much. ਮੈਂ ਕਿਹਾ, ਉਸ ਤੋਂ ਬਾਅਦ ਆਪਾਂ ਤਾਂ ਫਿਰ ਸਲਾਮ ਹੀ ਨਹੀਂ ਮਾਰੀ, <laughs> IB ਤੇ ਹੀ ਬਣਾ ਤਾ।